ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ।
ਮੈਂ ਨਹੀਂ।
ਅੱਜ ਦੀ ਵੀਡੀਓ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ ਲੱਗੇ ਆ ਬਣਾਉਣਾ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਜ਼ਿਆਦਾ ਆਪਾਂ ਪਸ਼ੂ ਵਿਖਾਵਾਂਗੇ, ਤਿੰਨ ਝੋਟੀਆਂ ਤੇ ਇੱਕ ਵਹਿੜ ਆ ਵੀਰ ਦੇ ਕੋਲ, ਤੇ ਆਪਾਂ ਪਹੁੰਚੇ ਆ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ।
ਆਪਣਾ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਭਾਜੀ। ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਰਹਿਣੀ ਚਾਹੀਦੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ ਵੀਰ ਜੀ।
ਨਾਮ ਭਾਜੀ ਮੇਰਾ ਹਰਮਨ ਜੀ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
ਹਾਂਜੀ, ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਜੋ ਭਾਜੀ।
ਠੀਕ ਹੈ ਜੀ।
ਅੱਜ ਲੇਟ ਹੀ ਬੜਾ ਕਰਤਾ ਇਹ ਕੰਮ, ਹੋ ਜਾਂਦਾ ਕਿਸੇ ਵੇਲੇ ਵਾਧਾ ਘਾਟਾ।
ਹਾਂਜੀ ਹਾਂਜੀ, ਚਲੋ ਚੱਲ ਗਏ, ਥੋੜ੍ਹਾ ਜਿਹਾ ਕੰਮ ਹੀ ਸਾਨੂੰ। ਹਾਂਜੀ ਹਾਂਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਹਾਂਜੀ, ਉਧਰੋਂ ਕਰ ਲਈਏ ਮਹੀਂ ਇਧਰੋਂ ਕਰ ਲਈਏ,
ਚਲੋ ਆਜੋ, ਉੱਧਰੋਂ ਕਰ ਲੈਂਦੇ ਹਾਂ। ਠੀਕ ਹੈ, ਵੇਖ ਲਓ ਤੁਹਾਡੀ ਇੱਛਾ ਵਾ।
ਉਧਰੋਂ ਕਰ ਲਈਏ।
ਚਲੋ ਫਿਰ।
ਹਾਂ, ਆ ਬੈਠਾ ਨਿੱਕਾ ਜਿਹਾ ਮਾਈ ਥੱਲੇ, ਸ਼ੌਂਕ ਬੜਾ ਚੋਣ ਦਾ।
ਹਾਂ, ਆ ਦੱਸਿਓ ਪਹਿਲੇ ਨੰਬਰ ਤੇ।
ਆ ਮਹੀਂ ਦਾ ਭਾਜੀ ਸੂਆ ਤੀਜਾ ਜੇ,
ਅੱਛਾ ਜੀ,
ਦੁੱਧ ਇਹਦੇ ਕੋਲ ਪੱਕਾ ਦਸ ਲੀਟਰ ਜੇ ਭਾਜੀ, ਲੀਟਰ ਨਾਲ ਮਿਲ ਲੈਣਾ ਜਿਹੜਾ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਕਰੋ ਚੈੱਕ। ਇਸ ਟਾਈਮ ਜਿਹੜਾ ਦਸ ਲੀਟਰ ਬਿਲਕੁਲ ਦੁੱਧ ਤਿਆਰ ਆ ਤੇ ਥਣ ਲੇਵੇ ਦੀ ਬਹੁਤ ਹੀ ਚੰਗੀ ਆ, ਕਰੋ ਲਾਗੇ ਤੋਂ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਘਰ ਵਾਲਿਆਂ ਕਿਹਾ ਡੇਢ ਕੁ ਮਹੀਨਾ ਹੋਇਆ, ਬਾਕੀ ਬੱਚਾ ਤੁਹਾਡੇ ਸਾਹਮਣੇ, ਕੋਈ ਆਪਣੀ ਸਮਝ ਲਾ
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਜੀ। ਲਓ ਬਾਈ ਜੀ, ਬਾਕੀ ਤੁਹਾਨੂੰ ਜਵਾਬ ਦੇ ਆਪਾਂ ਦਿਖਾ ਦਿੰਦੇ ਆ ਤੇ ਥਣ ਭਾਂਡਾ ਬਹੁਤ ਹੀ ਚੰਗਾ ਵਾ। ਤੇ ਆਹ ਵਾਲਾ ਦਾ ਪਿੱਛੇ ਜਵਾਕ ਜੀ, ਕੱਟੀ ਹੋਈ ਜੀ?
ਕੱਟਾ ਜੋ ਭਾਜੀ।
ਠੀਕ ਹੈ ਜੀ, ਮੇਲ ਕਾਫ ਜੀ। ਆਹ ਵਾਲਾ ਕੋਈ ਆਪਣੇ ਸਮਝਣ ਵੀਰਾਂ ਦਾ ਕੋਈ ਸਵਾ ਦਾ ਲਾ ਲਈ, ਡੇਢ ਦਾ ਲਾ ਲੇ।
ਘਰ ਵਾਲਿਆਂ ਭਾਈ ਡੇਢ ਮਹੀਨੇ ਦਾ ਕਿਹਾ ਜੇ, ਅੱਗੋਂ ਕੋ ਵੀਰ ਮਹੀਨੇ ਦਾ ਲਾ ਲੇ, ਦੋਵਾਂ ਦਾ ਲਾ ਲੇ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਬਾਕੀ ਥਣ ਲੈਵਾ ਖਾ ਲਈਏ ਕਰਾਂ ਮਹੀਂ ਦਾ ਦਸ ਕਿਲੋ ਦੁੱਧ ਭਾਜੀ ਪੱਕਾ।
ਚਲੋ ਘੁਮਾਓ ਫਿਰੋ। ਠੀਕ ਹੈ ਠੀਕ ਹੈ ਜੀ।
ਹੋ ਜਾਂਦਾ।
ਇੱਧਰਲੀ ਸਾਈਡ ਤੋਂ ਦਿਖਾ ਦਿਓ।
ਖਲੋ ਜਾ, ਖਲੋ ਖਲੋ ਜਾ, ਖਲੋ ਜਾ ਸਾਹਿਬ ਜੀ, ਛੱਡ ਦੋ।
ਛੱਡ ਦੋ ਛੱਡ ਦੋ। ਲਓ ਬਾਈ ਜੀ, ਲਾਗੇ ਤੋਂ ਕਰੋ ਚੈੱਕ ਥਣ ਤੇ ਅਡਰ ਕੁਆਲਿਟੀ ਐਸ।
ਚੋਣ ਚਵਾ ਇੱਕ ਨੰਬਰ ਜੇ ਭਾਜੀ, ਜਿਹੜਾ ਵੀਰ ਮਹੀਂ ਚਲੂ ਉਹ ਨਾ ਛੱਡ ਕੇ ਜਾਊ।
ਠੀਕ ਹੈ ਜੀ, ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੇਖ ਲਓ, ਤਾਜੀ ਸੂਈ ਹੁੰਦੀ ਤੇ ਭਲਾ ਪਚਾਸੀ ਕਰੀ ਜਾਂਦੇ, ਹੁਣ ਮੁੱਲ ਪਝੱਤਰ ਜੇ, ਕਰ ਦੋ ਮਾਨਤਾਨ ਜਿੰਨਾ
ਅੱਛਾ ਜੀ ਅੱਛਾ ਜੀ, ਕਿੱਥੇ ਕੁ ਛੱਡ ਦੇਣੀ ਫਿਰ ਆਪ ਹੀ ਦੱਸ ਦਿਓ।
ਬਹੱਤਰ ਹਜ਼ਾਰ ਚ ਵੀਰ ਜੀ ਮਾਨਤਾਨ ਕਰ ਦਾਂਗੇ ਥੋੜਾ ਬਹੁਤਾ, ਵੀਰ ਭਰਾ ਫੋਨ ਲਾਵੇ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਬਹੱਤਰ ਹਜ਼ਾਰ ਚ ਵੀਰ ਕਹਿੰਦਾ ਕਿ ਮਾਨ ਤਾਨ ਕਰ ਦਾਂਗੇ ਥੋੜਾ ਬਹੁਤਾ।
ਬਾਕੀ ਦਸ ਲੀਟਰ ਦੁੱਧ ਪੱਕਾ ਜੇ ਮਹੀਂ ਕੋ, ਗਿਆਰਾਂ ਬਾਰਾਂ ਕਿਲੋ ਕਰੂਗੀ ਭਾਜੀ ਦੂਜੇ ਥਾਂ ਜਾ ਕੇ।
ਠੀਕ ਹੈ ਠੀਕ ਹੈ ਜੀ।
ਠੀਕ ਹੈ।
ਅੱਛਾ ਜੀ, ਠੀਕ ਹੈ ਠੀਕ ਹੈ ਜੀ। ਆ ਜਾਓ ਹੁਣ ਦੂਜੇ ਨੰਬਰ ਤੇ ਵੈੜ।
ਹਾਂਜੀ,
ਦੱਸਿਓ ਵੀਰ ਜੀ ਵੈੜ ਦੇ ਬਾਰੇ।
ਆ ਵੱਛੀ ਦਾ ਭਾਜੀ ਦੂਜਾ ਸੂਆ ਜੇ, ਦੁੱਧ ਇਹਦੇ ਕੋਲ ਹੈਗਾ ਜੇ ਪੱਕਾ ਅੱਠ ਲੀਟਰ, ਤੇ ਦੁੱਧ ਨੌ ਦਸ ਕਿਲੋ ਕਰ ਜੂ, ਜਿਆਦੇ ਮਾਲ ਚ ਆਈ ਆ, ਚਾਲੂ ਚੂਲੂ ਬੜੀ ਕਰਮਾਂ ਵਾਲੀ,
ਅੱਛਾ ਜੀ, ਅੱਛਾ ਅੱਛਾ, ਠੀਕ ਹੈ। ਲਓ ਬਾਈ ਜੀ, ਕੱਦ ਵਜਨ ਦੀ ਬਹੁਤ ਹੀ ਚੰਗੀ ਹੈ, ਕਰੋ ਚੈੱਕ।
ਜਿਆਦੇ ਡੰਗਰਾਂ ਚ ਆਈ ਤਾਂ ਥੋੜੀ ਮਿੱਠੀ ਆਉਂਦੀ।
ਠੀਕ ਹੈ ਠੀਕ ਹੈ ਜੀ।
ਬਾਕੀ ਚੋਣ ਚਵਾ ਇੱਕ ਨੰਬਰ।
ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਭਾਜੀ ਘਰ ਵਾਲਿਆਂ ਨੇ ਡੇਢ ਦੋ ਮਹੀਨੇ ਹੋ ਗਏ ਜੀ, ਗਾਂ ਵੀ ਟੀਕਾ ਲੱਗਾ ਜੇ, ਨਿਕਲੇ ਨਾ ਨਿਕਲੇ ਅਗਲੇ ਦੇ ਕਰਮ ਹੈ।
ਠੀਕ ਹੈ ਠੀਕ ਹੈ। ਲਓ ਬਾਈ ਜੀ, ਠੀਕ ਹੈ ਠੀਕ ਹੈ। ਲਓ ਬਾਈ ਜੀ, ਅਡਰ ਕੁਆਲਿਟੀ ਦਾ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਤੇ ਇਹ ਸੱਜਣ ਨੇ ਫਿਰ ਕਿੰਨਾ ਕੁ ਦਿੱਤਾ ਸੀ ਦੁੱਧ?
ਸੱਜਰ ਭਾਜੀ ਚੌਦਾਂ ਪੰਦਰਾਂ ਕਿਲੋ ਆਂਦੇ ਚੋਂਦੀ ਰਹੀ ਹੈ।
ਠੀਕ ਹੈ ਠੀਕ ਹੈ। ਲਓ ਬਾਈ, ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਇਹ ਸੱਜਣ ਨੇ ਭਰਿਆ ਵਾ ਤੇ ਕੱਦ ਵਜਨ ਬਹੁਤ ਹੀ ਚੰਗਾ ਵਾ।
ਵੱਡੀ ਵੱਛੀ ਆ ਭਾਜੀ, ਬਰੀਡ ਵਾਲੀ, ਫੈਸ਼ਨ ਵਾਲੀ।
ਠੀਕ ਹੈ ਜੀ। ਕੀ ਮੁੱਲ ਵੀਰ ਜੀ ਇਹਦਾ ਫਿਰ?
ਇਹਦਾ ਮੁੱਲ ਪੰਜੀ ਹਜ਼ਾਰ ਜੇ, ਬਾਈ ਹਜ਼ਾਰ ਚ ਦੋ ਸੌ ਛੋੜ ਕਰਦਾ ਹੈ।
ਅੱਛਾ ਜੀ, ਠੀਕ ਹੈ। ਲਓ ਬਾਈ, ਬਾਈ ਹਜ਼ਾਰ ਚੋਂ ਦੋ ਸੌ ਰੁਪਈਆ ਛੋੜ ਤੇ ਕਰੋ।
ਬਾਕੀ ਠੰਡੀ ਧੀਰੀ ਵੈੜ ਆ ਭਾਜੀ, ਆ ਵੇਖ ਲਓ।
ਬਾਕੀ ਸੀਲੀਆਂ ਸੂਲੀਆਂ ਬਹੁਤ ਹੀ ਬੈਡ ਦੇ ਵਿੱਚ, ਕਰੋ ਚੈੱਕ।
ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ। ਤੇ ਆਜੋ ਹੁਣ ਤੀਜੇ ਨੰਬਰ ਤੇ। ਦੱਸਿਓ ਵੀਰ ਜੀ ਆ।
ਆ ਮੈਂ ਤਾਂ ਭਾਜੀ ਬੱਚਾ ਮਰਿਆ ਇਹ ਸੂਈ ਨੂੰ ਮਹੀਨਾ ਡੇਢ ਮਹੀਨਾ ਹੋਇਆ ਜੀ।
ਅੱਛਾ ਜੀ।
ਦੁੱਧ ਇਹਦੇ ਕੋਲ ਪੱਕਾ ਅੱਠ ਲੀਟਰ ਜੀ।
ਠੀਕ ਹੈ, ਠੀਕ ਹੈ ਜੀ।
ਪਹਾੜੇ ਤੇ ਮਿਲਦੀ ਹੈ ਭਾਜੀ।
ਠੀਕ ਹੈ। ਲਓ ਬਾਈ, ਪਹਾੜੇ ਤੇ ਮਿਲਦੀ ਤੇ ਕੱਦ ਵਜਨ ਦੀ ਇਹ ਵੀ ਚੰਗੀ ਆ।
ਆ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੁੰਡਾ ਸਾਡਾ ਪਸਮਾਉਣ ਡਿਆ ਸੀ, ਵਿਖਾਇਆ ਆਪਾਂ।
ਠੀਕ ਹੈ, ਠੀਕ ਹੈ ਜੀ। ਲਓ ਬਾਈ, ਨੀਲੀ ਰਾਵੀ ਦੇ ਵਿੱਚ ਆ ਗਈ ਤੇ ਕਰੋ ਚੈੱਕ। ਬਾਕੀ ਕੱਦ ਵਜਨ ਬਹੁਤ ਹੀ ਚੰਗਾ ਵਾ। ਤੇ ਇਸ ਟਾਈਮ ਜਿਹੜਾ ਅੱਠ ਲੀਟਰ ਦੁੱਧ ਇਹਦੇ ਕੋਲ ਬਿਲਕੁਲ ਤਿਆਰ ਆ।
ਵੱਡੇ ਕੱਦ ਵਜਨ ਵਾਲੀ ਮੈਂ ਜੋ ਭਾਜੀ।
ਠੀਕ ਹੈ। ਇਹਨੇ ਸੱਜਣ ਨੇ ਕਿੰਨਾ ਕੁ ਦਿੱਤਾ ਦੁੱਧ?
ਇਹਨੇ ਗਿਆਰਾਂ ਬਾਰਾਂ ਲੀਟਰ ਚਵਾਇਆ ਜੀ।
ਠੀਕ ਹੈ। ਲਓ ਜੀ, ਸੱਜਣ ਨੇ ਗਿਆਰਾਂ ਬਾਰਾਂ ਲੀਟਰ ਜਿਹੜਾ ਦੁੱਧ ਚਵਾਇਆ ਵਾ ਤੇ ਇਸ ਟਾਈਮ ਜਿਹੜਾ ਅੱਠ ਲੀਟਰ ਦੇ ਇਹਦੇ ਕੋਲ ਦੁੱਧ ਬਿਲਕੁਲ ਤਿਆਰ ਆ।
ਹੁਣ ਪੱਕਾ ਦੁੱਧ ਅੱਠ ਲੀਟਰ ਹੋਊਗਾ। ਖੜ ਕੇ ਤੂੰ ਵੀਰ ਚਾਰ ਦਿਨ ਭਾਜੀ ਹਰਿਆ ਹਰਿਆ ਪਾਓ, ਫੇਰ ਦੁੱਧ ਅੱਠ ਨੌ ਕਿਲੋ ਨਾ ਦਸ ਕਿਲੋ ਕਰੂ ਮੈਂ।
ਠੀਕ ਹੈ, ਠੀਕ ਹੈ ਜੀ। ਹਾਂਜੀ ਵੀਰ ਜੀ, ਲਾਗੇ ਤੋਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਤੇ ਥਣ ਥੁਣ।
ਚੋਣ ਚਵਾ ਇੱਕ ਨੰਬਰ ਜੀ।
ਠੀਕ ਹੈ, ਠੀਕ ਹੈ ਜੀ। ਇਹਦਾ ਕੀ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਭਾਈ ਪੈਂਹਠ ਹਜ਼ਾਰ ਜੀ।
ਅੱਛਾ ਜੀ।
ਸੱਠ ਦੀ ਦੇ ਦਈਏ ਤੇ ਕਰਨਾ ਮਾਨਤਾ।
ਕਰ ਦੋ ਮਾਨਤਾਨ।
ਅਠਵੰਜਾ ਹਜ਼ਾਰ ਚ ਦੋ ਸੌ ਛੋਟ ਕਰ ਦਾਂਗੇ।
ਠੀਕ ਹੈ। ਲਓ ਬਾਈ, ਅਠਵੰਜਾ ਹਜ਼ਾਰ ਤੋਂ ਦੋ ਸੌ ਰੁਪਈਆ ਛੋੜ।
ਬਾਕੀ ਵੱਡੀ ਮੈਂ ਹੀ ਉਹ ਕੱਦ ਵਾਲੀ ਵੇਖ ਲਓ।
ਠੀਕ ਹੈ, ਠੀਕ।